ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਗਠਿਤ ਕੀਤੀ ਗਈ ਪੰਜ ਮੈਂਬਰੀ ਭਰਤੀ ਸਮਿਤੀ ਦੇ ਵੱਲੋਂ ਪ੍ਰਧਾਨ ਅਤੇ ਹੋਰਨਾਂ ਅਹੁਦਿਆਂ ਦੇ ਲਈ ਹੈ ਜਿਹੜਾ ਚੋਣਾਂ ਕਰਨ ਲਈ ਡੈਲੀਗੇਟ ਬੈਠਕ ਕੀਤੀ ਗਈ, ਜੋ ਕਿ ਗੁਰਦੁਆਰਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸਮੂਹ ਸਥਿਤ ਗੁਰਦੁਆਰਾ ਮੱਲ ਅਖਾੜਾ ਸਾਹਿਬ ਦੇ ਵਿੱਚ ਆਯੋਜਿਤ ਕੀਤੀ ਗਈ। ਸੋ ਇਸ ਬੈਠਕ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਭਰਤੀ ਸਮਿਤੀ ਦੇ ਵੱਲੋਂ ਬਣਾਏ ਗਏ ਸੂਬਾਈ ਡੈਲੀਗੇਟਸ ਹਿੱਸਾ ਲੈਣਗੇ। ਸੋ ਦੱਸ ਦਈਏ ਕਿ ਇਸ ਬੈਠਕ ਦੇ ਵਿੱਚ ਪਿਛਲੇ ਸਮੇਂ ਦੌਰਾਨ ਹੈ ਜਿਹੜੀ ਕ੍ਰਿਸ਼ੀ ਯਾਨੀ ਕਿ ਖੇਤੀਬਾੜੀ ਅਤੇ ਪੰਥਕ ਮੁੱਦਿਆਂ ਤੇ ਵਿਚਾਰ ਵਟਾਂਦਰਾ ਵੀ ਹੋਵੇਗਾ। ਭਰਤੀ ਸਮਿਤੀ ਨੇ ਦੱਸਿਆ ਕਿ ਡੈਲੀਗੇਟਾਂ ਦੀ ਚੋਣ ਪੂਰੀ ਸਹਿਮਤੀ ਨਾਲ ਕੀਤੀ ਗਈ ਹੈ ਤੇ ਕਿਸੇ ਵੀ ਪੱਧਰ ਤੇ ਕੋਈ ਵੀ ਵਿਵਾਦ ਨਹੀਂ ਹੋਇਆ। Bureau report, Ludhiana live.
ਅੱਜ ਦੇ ਇਜਲਾਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਬੜਾ ਇਤਿਹਾਸਕ ਮੌਕਾ ਔਰ ਇਤਿਹਾਸਕ ਪਲ ਨੇ। ਥੋੜ੍ਹੇ ਸਮੇਂ ਦੇ ਵਿੱਚ ਹੀ ਮਤਲਬ ਕੌਮ ਨੂੰ ਇੱਕ ਮਤਲਬ ਪੰਥ ਪ੍ਰਵਾਨਿਤ ਪ੍ਰਧਾਨ ਦਿੱਤਾ ਜਾ ਰਿਹਾ। ਔਰ ਮੈਂ ਕਹਿ ਸਕਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਜੋ ਫਰਮਾਨ ਕੌਮ ਦੇ ਨਾਂ ਤੇ, ਪੰਥ ਦੇ ਨਾਂ ਤੇ ਪੰਜਾਬੀਆਂ ਨੂੰ ਸੁਣਾਇਆ ਸੀ, ਉਹਦੀ ਪੂਰਤੀ ਹੋਣ ਜਾ ਰਹੀ ਹੈ ਥੋੜ੍ਹੇ ਪਲਾਂ ਦੇ ਵਿੱਚ। ਔਰ ਅਸੀਂ ਕਹਿ ਸਕਦੇ ਹਾਂ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਨੂੰ ਬਚਾਉਣ ਲਈ, ਅੱਜ ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ, ਪੰਜਾਬ ਖਤਮ ਹੁੰਦਾ ਜਾ ਰਿਹਾ, ਪੰਜਾਬ ਦਾ ਮੁਹਾਂਦਰਾ ਖਤਮ ਹੁੰਦਾ ਜਾ ਰਿਹਾ। ਪੰਜਾਬ ਤੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਔਰ ਬਾਹਰਲੇ ਲੋਕਾਂ ਨੇ ਆਣ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦ ਲਈਆਂ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਿਆ ਜਾ ਰਿਹਾ। ਪੰਜਾਬ ਦੇ ਡੈਮਾਂ ਤੇ ਕਬਜ਼ਾ ਕਰ ਲਿਆ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ 60-40 ਦੀ ਰੇਸ਼ੋ ਖਤਮ ਕਰਤੀ ਤੇ ਪੰਜਾਬ ਵਿੱਚ ਲਾਅਲੈਸਨੈਸ ਹੋਈ ਵੀ ਆ। ਪੰਜਾਬ ਦੇ 50 ਕਿਲੋਮੀਟਰ ਏਰੀਏ ਤੇ ਬੀਐਸਐਫ ਬਿਠਾਤੀ ਲਿਆ ਕੇ। ਪੰਜਾਬ ਦੇ ਬੜੇ ਅਹਿਮ ਮਸਲੇ ਨੇ, ਕੌਮ ਦੇ ਵੀ ਬੜੇ ਮਸਲੇ ਨੇ। ਲੰਮੇ ਸਮੇਂ ਤੋਂ ਐਸਜੀਪੀਸੀ ਦੀ ਚੋਣ ਨਹੀਂ ਹੋਈ, ਉਹ ਐਸਜੀਪੀਸੀ ਦੀ ਚੋਣ ਕਰਾਉਣਾ ਸਾਡਾ ਸਭ ਤੋਂ ਪਹਿਲਾ ਕੰਮ ਹੋਏਗਾ। ਦੂਜਾ, ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਜਿਹੜਾ ਕਾਬਜ਼ ਹੋ ਰਹੇ ਨੇ ਗੈਰ ਪੰਜਾਬੀ ਲਿਆਣ ਕੇ ਇੱਕ ਸਾਜ਼ਿਸ਼ ਦੇ ਤਹਿਤ, ਉਹਨਾਂ ਨੂੰ ਰੋਕਣਾ ਸਾਡਾ ਦੂਜਾ ਕੰਮ ਹੋਏਗਾ। ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣ ਤੇ ਵੀ ਅਸੀਂ ਯਤਨ ਕਰਾਂਗੇ ਔਰ ਦੇਸ਼ ਦੇ ਵਿੱਚ ਹਕੀਕੀ ਰੂਪ ਵਿੱਚ ਸੰਘੀ ਢਾਂਚਾ, ਜੋ ਸ਼੍ਰੋਮਣੀ ਅਕਾਲੀ ਦਲ ਦੀ ਵਿਰਾਸਤੀ ਸੋਚ ਆ, 1978 ਦਾ ਆਲ ਇੰਡੀਆ ਅਕਾਲੀ ਕਾਨਫਰੰਸ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ, ਉਹ ਤੇ ਅਸੀਂ ਪਹਿਰਾ ਦੇਵਾਂਗੇ।
ਅੱਜ ਜਿਹੜਾ ਇਜਲਾਸ ਹੋਇਆ ਗਿਆ, ਕਿਵੇਂ ਦੇਖਦੇ ਹੋ ਸਾਰੇ?
ਅੱਜ ਬੜੇ ਸਹਿਮਤੀ ਨਾਲ ਹੋਏਗੀ ਚੋਣ ਪ੍ਰਧਾਨ ਦੀ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਡੈਲੀਗੇਟ ਚੁਣੇ ਗਏ ਨੇ ਸਾਰੇ ਪੰਜਾਬ ਦੇ ਵਿੱਚ, ਜਿਹੜੀ ਪੰਜ ਮੈਂਬਰੀ ਕਮੇਟੀ ਗਈ ਆ, ਕਿਤੇ ਵਿਵਾਦ ਨਹੀਂ ਹੋਇਆ, ਕਿਤੇ ਟਕਰਾਅ ਨਹੀਂ ਹੋਇਆ, ਬੜੇ ਆਮ ਸਹਿਮਤੀ ਨਾਲ ਸਾਰੇ ਡੈਲੀਗੇਟ ਚੁਣੇ ਗਏ ਨੇ। ਪ੍ਰਧਾਨ ਵੀ ਹੁਣ ਸਹਿਮਤੀ ਨਾਲ ਚੁਣਿਆ ਜਾਏ।
ਚੰਦੂਮਾਜਰਾ ਸਾਹਿਬ, ਅਸਲੀ ਅਕਾਲੀ, ਨਕਲੀ ਅਕਾਲੀ, ਪ੍ਰਾਊਡ ਟੂ ਬੀ ਅਕਾਲੀ, ਬੜੇ ਸਲੋਗਨ ਨੇ ਸੋਸ਼ਲ ਮੀਡੀਆ ਤੇ ਇਸ ਵੇਲੇ ਸਾਂਝੇ ਕੀਤੇ ਜਾ ਰਹੇ ਨੇ।
ਦੇਖੋ, ਜਿਹੜੇ ਵੀ ਸਲੋਗਨ ਭਾਵੇਂ ਕੋਈ ਲੱਗੀ ਜਾਣ, ਅਸਲੀਅਤ ਤਾਂ ਪੰਥ ਨੇ ਫੈਸਲਾ ਕਰਨਾ, ਪੰਥ ਨੇ ਫੈਸਲਾ ਕਰਨਾ ਕਿ ਅਸਲੀ ਕੌਣ ਆ, ਨਕਲੀ ਕੌਣ ਆ।
ਅਸਲੀਅਤ ਕੀ ਹੈ ਜੀ?
ਤੇ ਦੂਜੀ ਗੱਲ ਆ ਵੀ ਅਸਲੀ ਉਹੀ ਹੋਏਗਾ ਜੋ ਵਿਰਾਸਤੀ ਸੋਚ ਨਾਲ ਚੱਲੇਗਾ। ਹੁਣ ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਵੀ ਜਿਨ੍ਹਾਂ ਨੇ ਰੋਕਤਾ, ਉਹ ਵੀ ਭਾਈ ਗੁਰਦਾਸ ਹਾਲ ਚੋਂ ਰੋਕਤਾ, ਤੇ ਹੁਣ ਤੁਸੀਂ ਦੇਖ ਲਓ ਵੀ ਵਿਰਾਸਤੀ ਕੌਣ ਨੇ ਤੇ ਵਿਰਾਸਤ ਤੇ ਪਹਿਰਾ ਦੇਣ ਵਾਲੇ ਕੌਣ ਨੇ। ਅਸੀਂ ਆਹ ਬਦਲਵਾਂ ਥਾਂ ਲਿਆ, ਇਹ ਇਤਿਹਾਸਕ ਥਾਂ ਬੁਰਜ ਅਕਾਲੀ ਫੂਲਾ ਸਿੰਘ ਦਾ, ਤੇ ਕੁਦਰਤ ਪ੍ਰਮਾਤਮਾ ਠੀਕ ਕਰਦਾ। ਤੇ ਇੱਥੇ ਆਣ ਕੇ ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਇਹ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਬਿਆਨ ਦਿੱਤਾ ਗਿਆ ਕਿ ਉਹਨਾਂ ਦਾ ਨਾਮ ਬੀਬੀ ਸਤਵੰਤ ਕੌਰ ਹੋਰਾਂ ਦੇ ਸਾਹਮਣੇ ਪ੍ਰਧਾਨਗੀ ਦੇ ਅਹੁਦੇ ਤੇ ਨਾ ਵਿਚਾਰਿਆ ਜਾਏ, ਉਹਨਾਂ ਦੇ ਸਾਹਮਣੇ ਮੁਕਾਬਲਾ ਉਹ ਨਹੀਂ ਕਰਨਗੇ। ਜੇਕਰ ਇਜਲਾਸ ਦੇ ਵਿੱਚ ਉਹਨਾਂ ਦਾ ਨਾਮ ਅੱਗੇ ਆਉਂਦਾ ਹੈ ਤੇ ਕੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੈ ਕਿ
ਦੇਖੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸ਼ਾਬਾਸ਼ ਹੈ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਮਤਲਬ ਕਿ ਆਪਣੀ ਸਦਭਾਵਨਾ ਦਿਖਾਈ ਆ, ਉਹਨਾਂ ਨੇ ਪਿਆਰ ਦਿਖਾਇਆ ਬੀਬੀ ਸਤਵੰਤ ਕੌਰ ਲਈ। ਇਹ ਕੁਦਰਤੀ ਹੁੰਦਾ, ਮਤਲਬ ਇੱਕ ਦੂਜੇ ਨੂੰ ਜਾਣੀ ਸਤਿਕਾਰ ਦੇਣਾ, ਇੱਕ ਦੂਜੇ ਨੂੰ ਮਾਣ ਕਰਨਾ। ਸੋ ਉਹਨਾਂ ਨੇ ਮਾਣ ਰੱਖਿਆ। ਮੈਂ ਸਮਝਦਾ ਰੈਸੀਪਰੋਕਲ ਗੱਲ ਹੁੰਦੀ ਆ। ਬੀਬੀ ਸਤਵੰਤ ਕੌਰ ਵੀ ਉਹਨਾਂ ਦਾ ਮਾਣ ਕਰਦੇ ਨੇ, ਗਿਆਨੀ ਜੀ ਵੀ ਉਹਨਾਂ ਦਾ ਮਾਣ ਕਰਦੇ ਨੇ। ਇਹ ਵਧੀਆ ਗੱਲ ਆ, ਕੋਹੀਜਨ ਆ ਸਾਡੀ ਲੀਡਰਸ਼ਿਪ ਦੇ ਵਿੱਚ, ਪਿਆਰ ਆ।
ਫੈਡਰਲ ਪੋਲਿਟਿਕਸ 'ਚ ਕੀ ਸਟੈਂਡ ਰਹੂਗਾ ਇਜਲਾਸ ਕੀ?
ਦੇਖੋ, ਮੈਂ ਪਹਿਲੇ ਕਿਹਾ, ਆਲ ਇੰਡੀਆ ਅਕਾਲੀ ਕਾਨਫਰੰਸ 1978 ਦਾ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਸਾਡੀ ਨੀਤੀ ਦਾ ਇੱਕ ਆਧਾਰ ਹੋਏਗਾ ਔਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦੀ ਲਗਾਤਾਰ ਵੱਧ ਰਹੀ ਜਿਹੜੀ ਦਖਲਅੰਦਾਜ਼ੀ ਆ, ਉਹਨੂੰ ਰੋਕਣ ਦੇ ਪੂਰੇ ਮਤਲਬ ਟਿੱਲ ਲਾਏ ਜਾਣਗੇ।
ਕਿਸ ਧਿਰ ਨਾਲ ਜਾਣ ਦੀ ਗੱਲ ਕੀਤੀ ਸੀ? ਇੱਕ ਲਾਈਨ ਤਾਂ ਹੁੰਦੀ ਹੈ ਨਾ ਕਿ ਅਸੀਂ ਇੱਧਰ ਜਾਵਾਂਗੇ, ਉੱਧਰ ਜਾਵਾਂਗੇ।
ਕਿਹੜੀ ਧਿਰ? ਕਿ ਸਾਡੀ ਧਿਰ ਆਪਣੀ ਆ, ਸਾਡੀ ਸੋਚ ਆਪਣੀ ਆ। ਸਾਡੀ ਸੋਚ ਨਾਲ ਵੱਧ ਤੋਂ ਵੱਧ ਨੂੰ ਅਸੀਂ ਨਾਲ ਲੈਣ ਦਾ ਯਤਨ ਕਰਾਂਗੇ।
ਕੱਲ੍ਹ ਨੂੰ ਤੁਹਾਡੀ ਸੋਚ ਕਾਮਯਾਬ ਹੋ ਜਾਂਦੀ ਹੈ ਤੇ ਕੀ ਸੁਖਬੀਰ ਸਿੰਘ ਹੋਣਾਂ ਨਾਲ ਜਾ ਕੇ
ਅਸੀਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਆ ਵੀ ਉਹ ਅੱਜ ਦੇ ਇਜਲਾਸ 'ਚ ਸ਼ਾਮਲ ਹੁੰਦੇ, ਅੱਜ ਨਹੀਂ ਆ ਸਕਦੇ ਕਿਸੇ ਕਾਰਨ, ਫੇਰ ਸ਼ਾਮਲ ਹੋ ਜਾਣ ਇਸ ਕਾਫਲੇ 'ਚ, ਕਿਉਂਕਿ ਇਹ ਪੰਥਕ ਭਾਵਨਾ, ਇਹ ਅਕਾਲੀ ਵਰਕਰਾਂ ਦੀ ਭਾਵਨਾ, ਇਹ ਟੁੱਟੇ ਹੋਏ ਜੁੜੇ, ਖੇਰੂ ਖੇਰੂ ਹੋਏ ਅਕਾਲੀਆਂ ਨੂੰ ਇਕੱਠੇ ਕਰਨ ਦੀ ਭਾਵਨਾ, ਸੋ ਉਹਨਾਂ ਨੂੰ ਇਹਦੇ 'ਚ ਸ਼ਾਮਲ ਹੋਣਾ ਚਾਹੀਦਾ।
ਚੰਦੂਮਾਜਰਾ ਸਾਹਿਬ, ਤੁਹਾਡੇ ਵੱਲੋਂ ਲਿਖਤੀ ਕੋਈ ਉਹਨਾਂ ਨੂੰ ਇਨਵੀਟੇਸ਼ਨ ਅੱਜ ਦੇ ਇਜਲਾਸ ਦਾ ਦਿੱਤਾ ਗਿਆ ਸੀ ਕਿ
ਨਹੀਂ, ਲਿਖਤੀ ਤਾਂ ਜਨਤਕ ਤੌਰ ਤੇ ਇਨਵੀਟੇਸ਼ਨ ਦਿੱਤੀ ਗਈ ਹੈ, ਜਥੇਦਾਰ ਸਾਹਿਬਾਨ ਵੱਲੋਂ ਦਿੱਤੀ ਗਈ ਹੈ। ਅਸੀਂ ਕੌਣ ਹੁੰਦੇ ਆ? ਸਿੰਘ ਸਾਹਿਬਾਨ ਦੀ ਇਨਵੀਟੇਸ਼ਨ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ।
ਕਿਸੇ ਮੈਂਬਰ ਦੀ ਸ਼ਮੂਲੀਅਤ ਨਜ਼ਰ ਨਹੀਂ ਆਉਂਦੀ।
ਆਉਣੀ ਚਾਹੀਦੀ ਆ। ਇਹ ਦੁੱਖ ਦੀ ਗੱਲ ਆ ਜੇ ਨਹੀਂ ਹੋਏਗੀ, ਇਹ ਦੁੱਖ ਦੀ ਗੱਲ ਆ ਜੇ ਉਹ ਨਾ ਆਏ। ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਅੱਜ ਵੀ ਉਹਨਾਂ ਨੂੰ ਅਪੀਲ ਕਰਦੇ ਆ। ਅੱਜ ਲੋੜ ਆ ਪੰਥ ਨੂੰ ਜੋੜਨ ਦੀ, ਅੱਜ ਲੋੜ ਆ ਖਿੱਲਰੀ ਹੋਈ ਪੰਥਕ ਸ਼ਕਤੀ ਨੂੰ ਇਕੱਠੇ ਕਰਨ ਦੀ, ਅੱਜ ਲੋੜ ਹੈ ਪੰਥ ਵਿਰੋਧੀ ਤਾਕਤਾਂ ਨੂੰ ਹਾਰ ਦੇਣ ਦੀ। ਇਹ ਸਮੁੱਚਾ ਪੰਥ ਜੇ ਇਕੱਠਾ ਹੋਏਗਾ ਤਾਂ ਹੀ ਹਾਰ ਦਿੱਤੀ ਜਾ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋਏਗਾ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਹੋਏਗਾ ਔਰ ਅੱਜ ਦਾ ਜਿਹੜਾ ਜਨਰਲ ਹਾਊਸ ਆ, ਇਹ ਜਿਹੜਾ ਪੰਥ ਪ੍ਰਵਾਨਿਤ ਪ੍ਰਧਾਨ ਚੁਣੇਗਾ, ਉਹਦੇ ਨਾਲ ਲੱਗ ਕੇ ਹੋਏਗਾ। ਇਹ ਸਾਡੀ ਪੱਕੀ ਰਾਏ ਆ। ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ, ਪੰਜਾਬ ਖੁਰਦਾ ਜਾ ਰਿਹਾ, ਪੰਜਾਬ ਦੀ ਸ਼ਕਲ ਵਿਗੜਦੀ ਜਾ ਰਹੀ ਆ, ਪੰਜਾਬ ਦਾ ਸੱਭਿਆਚਾਰ ਖਤਮ ਹੋ ਰਿਹਾ। ਪੰਜਾਬ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੀ ਲੋੜ ਆ, ਪੰਜਾਬੀ ਸੱਭਿਆਚਾਰ, ਪੰਜਾਬੀ ਭਾਸ਼ਾ ਨੂੰ ਬਚਾਉਣ ਦੀ ਲੋੜ ਆ। ਸੋ ਅੱਜ ਬੜੇ ਵੱਡੀਆਂ ਚੁਣੌਤੀਆਂ ਨੇ। ਦੂਜੇ ਪਾਸੇ ਪੰਥ ਅੱਗੇ, ਪੰਥ ਦੀ ਲੀਡਰਸ਼ਿਪ ਸਾਹਮਣੇ ਲਿਆਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ, ਜੋ ਲੰਮੇ ਸਮੇਂ ਤੋਂ ਲੇਟ ਕਰੀ ਹੋਈ ਆ, ਉਹ ਕਰਾਉਣ ਦੀ ਲੋੜ ਆ। ਆਲ ਇੰਡੀਆ ਗੁਰਦੁਆਰਾ ਐਕਟ ਵੀ ਬਣਾਉਣ ਦੀ ਲੋੜ ਆ। ਮੈਂ ਤਾਂ ਕਹਾਂ ਬੰਦੀ ਸਿੰਘਾਂ ਦੀ ਰਿਹਾਈ ਬੜੀ ਜ਼ਰੂਰੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਲੜਾਈ ਲੜਾਂਗੇ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ?
ਐਸਜੀਪੀਸੀ ਦੀਆਂ ਚੋਣਾਂ ਤੁਰੰਤ ਕਰਾਉਣ ਦੀ ਲੜਾਈ ਲੜਾਂਗੇ, ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ।
ਚੰਦੂਮਾਜਰਾ ਸਾਹਿਬ, ਇੱਕ ਤਾਂ 2 ਦਸੰਬਰ ਦਾ ਆਦੇਸ਼ ਸੀ, ਉਸ ਤੋਂ ਬਾਅਦ 2-4 ਦਿਨ ਪਹਿਲਾਂ ਫੇਰ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਨੇ, ਉਹ ਕਹਿੰਦੇ ਨੇ ਕਿ 2 ਦਸੰਬਰ ਵਾਲੇ ਆਦੇਸ਼ ਨੂੰ ਮੰਨੋ ਔਰ ਖੁਦ ਨੂੰ ਇਹ ਦਾਅਵਾ ਨਾ ਕਰੋ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਆਏ, ਦਾਅਵਾ ਕੁਝ ਲੋਕ ਕਰ ਰਹੇ ਨੇ।
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਹਰ ਸਿੱਖ ਮੰਨੇਗਾ। ਕਿਸੇ ਵੀ ਸਿੱਖ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਤੋਂ ਲੈਣ ਤੋਂ ਕੋਈ ਰੋਕ ਨਹੀਂ ਸਕਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਸੰਸਥਾ ਤੇ ਹਰ ਸਿੱਖ ਮੰਨੇਗਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਹੀਂ ਮੰਨਦਾ, ਉਹ ਆਪਣੇ ਆਪ ਨੂੰ ਸਿੱਖ ਨਹੀਂ ਕੁਹਾ ਸਕਦਾ, ਨਾ ਅਕਾਲੀ ਕੁਹਾ ਸਕਦਾ।
ਠੀਕ।